ਏਐਮ punjabi kahaniya ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਭਾਵੇਂ ਭਾਰਤ ਦੇ ਸੰਵਿਧਾਨ ਵਿੱਚ ਕੁੜੀਆਂ ਨੂੰ ਬਰਾਬਰੀ ਦਾ ਦਰਜਾ ਦਿੱਤਾ ਗਿਆ ਹੈ, ਪਰ ਇਮਾਨਦਾਰੀ ਨਾਲ ਕਹੀਏ ਤਾਂ ਕੁੜੀਆਂ ਨੂੰ ਅੱਜ ਵੀ ਉਹੀ ਕੁਝ ਸਹਿਣਾ ਪੈ ਰਿਹਾ ਹੈ ਜੋ ਉੱਨੀਵੀਂ ਸਦੀ ਵਿੱਚ ਕੁੜੀਆਂ ਨਾਲ ਹੁੰਦਾ ਸੀ। ਜੇਕਰ ਇੱਕ ਜਾਂ ਦੋ ਤੋਂ ਵੱਧ ਲੜਕੀਆਂ ਪੈਦਾ ਹੋਣ ਤਾਂ ਮਾਪੇ ਆਪ ਹੀ ਸੋਚਣ ਲੱਗ ਪੈਂਦੇ ਹਨ ਕਿ ਸਾਨੂੰ ਮੁੰਡਾ ਚਾਹੀਦਾ ਹੈ, ਨਹੀਂ ਤਾਂ ਸਾਡਾ ਪਰਿਵਾਰ ਨਹੀਂ ਚੱਲੇਗਾ। ਫੇਰ ਉਹਨਾਂ ਮਾਪਿਆਂ ਦਾ ਕੀ ਹਾਲ ਹੁੰਦਾ ਹੈ? ਲੋਕ ਸਮਾਜ ਵਿੱਚ ਆਪਣੇ ਆਪ ਨੂੰ ਹੀ ਬਦਨਾਮ ਕਰਨ ਲੱਗ ਪੈਂਦੇ ਹਨ। ਸਾਡੀ ਇੱਕ ਧੀ ਨਹੀਂ, ਚਾਰ ਧੀਆਂ ਹਨ। ਅਸੀਂ ਬਹੁਤ ਗਰੀਬ ਹਾਂ। ਚਾਰ ਧੀਆਂ ਦਾ ਕੋਈ ਵੀ ਪਿਤਾ ਆਪਣੇ ਆਪ ਨੂੰ ਅਮੀਰ ਨਹੀਂ ਕਹਿੰਦਾ, ਜਦੋਂ ਕਿ ਚਾਰ ਪੁੱਤਰਾਂ ਦੇ ਮਾਪੇ ਤੁਰੰਤ ਆਪਣੇ ਆਪ ਨੂੰ ਅਮੀਰ ਸਮਝਣ ਲੱਗ ਪੈਂਦੇ ਹਨ। ਇਹ ਸਾਡੇ ਭਾਰਤ ਦਾ ਸਮਾਜ ਹੈ। ਇਸ ਕਾਰਨ ਸਾਡਾ ਭਾਰਤ ਪਛੜ ਰਿਹਾ ਹੈ। ਸਿਰਫ ਔਰਤ ਹੀ ਔਰਤ ਦੀ ਇੱਜ਼ਤ ਨਹੀਂ ਕਰਦੀ। ਮੇਰੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸਨ। ਮਹਿਲਾ ਡਾਕਟਰ ਨੇ ਮੈਨੂੰ ਦੱਸਿਆ ਸੀ ਕਿ ਮੇਰੇ ਸਾਹਮਣੇ ਅਲਟਰਾਸਾਊਂਡ ਦੀ ਰਿਪੋਰਟ ਆਈ ਹੈ। ਲੇਡੀ ਡਾਕਟਰ ਨੇ ਮੇਰੀਆਂ ਅੱਖਾਂ ਵਿੱਚ ਦੇਖਿਆ ਅਤੇ ਕਿਹਾ, ਤੁਸੀਂ ਆਪਣੀ ਸੱਸ ਅਤੇ ਪਤੀ ਤੋਂ ਕਿਉਂ ਡਰਦੇ ਹੋ? ਰੱਬ ਦੀ ਖਾਤਰ ਜੋ ਇਸ ਫੈਸਲੇ ਤੇ ਇਤਰਾਜ਼ ਕਰਦਾ ਹੈ, ਮੈਨੂੰ ਹੁਣ ਇਹ ਨਾ ਦੱਸੋ ਕਿ ਤੁਹਾਡਾ ਪਤੀ ਤੁਹਾਨੂੰ ਤਲਾਕ ਦੇ ਦੇਵੇਗਾ। ਡਾਕਟਰ ਨੇਹਾ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੋਰ ਹੰਝੂ ਵਹਿਣ ਲੱਗ ਪਏ। ਡਾਕਟਰ ਸਾਹਿਬ, ਤੁਸੀਂ ਜਾਣਦੇ ਹੋ ਕਿ ਭਾਰਤ ਵਿੱਚ ਇੱਥੋਂ ਦੇ ਲੋਕ ਇੱਕ ਔਰਤ ਨੂੰ ਉਦੋਂ ਤੱਕ ਸਵੀਕਾਰ ਨਹੀਂ ਕਰਦੇ ਜਦੋਂ ਤੱਕ ਉਹ ਇੱਕ ਪੁੱਤਰ ਨੂੰ ਜਨਮ ਨਹੀਂ ਦਿੰਦੀ, ਅਰਥਾਤ ਉਹਨਾਂ ਲਈ ਇੱਕ ਵਾਰਿਸ। ਮੇਰੀ ਗੱਲ ਸੁਣ ਕੇ ਡਾਕਟਰ ਨੇਹਾ ਸੋਚਾਂ ਵਿੱਚ ਗੁਆਚ ਗਈ। ਠੀਕ ਹੈ, ਚਿੰਤਾ ਨਾ ਕਰੋ, ਬਸ ਜਿਸ ਦਿਨ ਤੂੰ ਆਵੇਂ ਤੂੰ ਆਪਣੀ ਸੱਸ ਅਤੇ ਪਤੀ ਨੂੰ ਵੀ ਲੈ ਕੇ ਆਈਂ। ਧੀ ਹੋਈ ਤਾਂ ਮੈਂ ਸੰਭਾਲ ਲਵਾਂਗੀ। ਡਾਕਟਰ ਨੇਹਾ, ਤੁਸੀਂ ਮੇਰੀ ਸੱਸ ਅਤੇ ਪਤੀ ਨੂੰ ਨਹੀਂ ਜਾਣਦੇ। ਉਹ ਬਹੁਤ ਅਜੀਬ ਲੋਕ ਹਨ। ਉਹਨਾਂ ਦਾ ਮਨ ਅਜਿਹਾ ਹੈ ਕਿ ਉਹ ਕਦੇ ਕਿਸੇ ਦੀ ਗੱਲ ਨਹੀਂ ਸੁਣਦੇ। ਤੁਹਾਨੂੰ ਉਹਨਾਂ ਨਾਲ ਬਹਿਸ ਕਰਨ ਦੀ ਲੋੜ ਨਹੀਂ ਹੈ, ਤੁਸੀਂ ਵੀ ਚਿੰਤਤ ਹੋਵੋਗੇ। ਬਿਹਤਰ ਹੈ ਕਿ ਤੁਸੀਂ ਇਸ ਬੱਚੇ ਨੂੰ ਨਾ ਪਹਿਚਾਨੋ ਤੇ ਮੈਨੂੰ ਕੋਈ ਦਵਾਈ ਦਿਓ। ਮੇਰੀ ਗੱਲ ਸੁਣ ਕੇ ਡਾਕਟਰ ਨੇਹਾ ਨੂੰ ਗੁੱਸਾ ਆ ਗਿਆ। ਮੈਂ ਕਿਹਾ, ਜਿਸ ਦਿਨ ਤੁਹਾਡੀ ਧੀ ਦਾ ਜਨਮ ਹੋਵੇਗਾ ਮੈਂ ਕੁਝ ਪ੍ਰਬੰਧ ਕਰ ਲਵਾਂਗੀ। ਤੁਹਾਨੂੰ ਇਸ ਬਾਰੇ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਬਸ ਆਪਣੀ ਸੱਸ ਅਤੇ ਪਤੀ ਨੂੰ ਲੈ ਕੇ ਆਇਓ, ਮੈਂ ਉਹਨਾਂ ਨੂੰ ਸਮਝਾਵਾਂਗੀ। ਡਾਕਟਰ ਨੇਹਾ ਦੀ ਗੱਲ ਸੁਣ ਕੇ ਮੇਰਾ ਹੌਸਲਾ ਵੱਧ, ਪਰ ਮੈਨੂੰ ਪਤਾ ਸੀ ਕਿ ਉਹ ਕੁਝ ਨਹੀਂ ਕਰ ਸਕੇਗੀ। ਮੇਰੀ ਸੱਸ ਬਹੁਤ ਗੁੱਸੇ ਵਿੱਚ ਹੈ। ਬੇਟੀ ਦੇ ਜਨਮ ਦੀ ਖਬਰ ਸੁਣਦੇ ਹੀ ਔਰਤ ਮੇਰੇ ਤੇ ਜ਼ੁਲਮ ਕਰਨਾ ਸ਼ੁਰੂ ਕਰ ਦਿਊ। ਪਰ ਡਾਕਟਰ ਨੇਹਾ ਨੇ ਕਿਹਾ ਕਿ ਉਹ ਸਭ ਕੁਝ ਸੰਭਾਲ ਲਵੇਗੀ। ਮੈਨੂੰ ਵੀ ਉਸ ਤੇ ਭਰੋਸਾ ਕਰਨਾ ਪਿਆ। ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੇਰੀ ਜਾਂਚ ਕਰ ਰਹੀ। ਜਦੋਂ ਮੈਂ ਘਰ ਆਈ ਤਾਂ ਮੈਂ ਬਹੁਤ ਡਰੀ ਹੋਈ ਸੀ। ਮੇਰੀ ਸੱਸ ਨੇ ਮੈਨੂੰ ਪਹਿਲਾ ਸਵਾਲ ਪੁੱਛਿਆ, ਉਹ ਇਹ ਸੀ ਕਿ ਪੁੱਤਰ ਹੋਵੇਗਾ ਜਾਂ ਧੀ। ਮੈਂ ਕਿਹਾ, ਮੈਨੂੰ ਨਹੀਂ ਪਤਾ। ਜਦੋਂ ਮੈਂ ਇਹ ਕਿਹਾ ਤਾਂ ਮੇਰੀ ਸੱਸ ਨੂੰ ਗੁੱਸਾ ਆ ਗਿਆ। ਮੈਂ ਸਭ ਜਾਣਦੀ ਹਾਂ, ਮੈਨੂੰ ਧੋਖਾ ਦੇਣ ਦੀ ਕੋਸ਼ਿਸ਼ ਵੀ ਨਾ ਕਰੋ, ਨਹੀਂ ਤਾਂ ਮੈਂ ਤੁਹਾਡੇ ਲਈ ਇੰਨੀਆਂ ਮੁਸ਼ਕਿਲਾਂ ਪੈਦਾ ਕਰ ਦੇਵਾਂਗੀ ਕਿ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਮੰਮੀ, ਮੈਂ ਸੱਚਮੁੱਚ ਨਹੀਂ ਜਾਣਦੀ। ਡਾਕਟਰ ਸਾਹਿਬ, ਨਹੀਂ, ਇਹ ਮੈਂ ਕਿਹਾ ਸੀ। ਇਹ ਗੱਲ ਉਸੇ ਦਿਨ ਪਤਾ ਲੱਗੇਗੀ ਕਿ ਤੁਸੀਂ ਧੀ ਪੈਦਾ ਕਰੋਗੇ ਜਾਂ ਪੁੱਤਰ। ਮੈਂ ਡਾਕਟਰ ਨੇਹਾ ਦੀਆਂ ਗੱਲਾਂ ਦੁਹਰਾਈਆਂ, ਪਰ ਮੇਰਾ ਦਿਲ ਡਰ ਰਿਹਾ ਸੀ। ਆਖਰ ਉਹ ਦਿਨ ਵੀ ਆ ਰਿਹਾ ਸੀ ਜਿਸ ਦਿਨ ਸਾਡੇ ਘਰ ਇੱਕ ਛੋਟਾ ਜਿਹਾ ਮਹਿਮਾਨ ਆਉਣਾ ਸੀ। ਅਸੀਂ ਹਸਪਤਾਲ ਜਾ ਰਹੇ ਸੀ। ਮੇਰੀ ਸੱਸ ਨੇ ਮੈਨੂੰ ਪਹਿਲਾਂ ਹੀ ਮੁਸੀਬਤ ਵਿੱਚ ਪਾ ਦਿੱਤਾ ਸੀ। ਉਡੀਕ ਕਰੋ, ਇਸ ਸਮੇਂ ਤੁਸੀਂ ਆਪਣੀ ਪੂਰੀ ਤਾਕਤ ਨਾਲ ਜਾ ਰਹੇ ਹੋ। ਮੇਰੇ ਬਾਰੇ ਇੱਕ ਗੱਲ ਜਾਣ ਲਓ, ਜੇ ਧੀ ਹੋਈ ਤਾਂ ਮੈਂ ਤੁਹਾਨੂੰ ਜਿਉਂਦਾ ਨਹੀਂ ਛੱਡਾਂਗੀ। ਜੇਕਰ ਪੁੱਤਰ ਹੋਇਆ ਤਾਂ ਉਹ ਸਾਡੇ ਘਰ ਰਹੇਗੀ, ਪਰ ਜੇਕਰ ਮੇਰੇ ਧੀ ਹੋਈ ਤਾਂ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਫਿਰ ਮੇਰਾ ਪੁੱਤਰ ਤੁਹਾਨੂੰ ਤਲਾਕ ਦੇ ਦੇਵੇਗਾ, ਤੁਸੀਂ ਖੁਦ ਇਸ ਲਈ ਜ਼ਿੰਮੇਦਾਰ ਹੋਵੋਗੇ। ਮੈਂ ਆਪਣੀ ਸੱਸ ਦੇ ਅਜਿਹੇ ਕੌੜੇ ਬੋਲ ਸੁਣ ਕੇ ਹੈਰਾਨ ਰਹਿ ਗਈ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰੀ ਸੱਸ ਇੰਨੀ ਜ਼ਾਲਮ ਨਿਕਲੇਗੀ। ਉਹ ਮੇਰੀ ਬੇਟੀ ਦੇ ਜਨਮ ਤੋਂ ਬਾਅਦ ਮੈਨੂੰ ਤਲਾਕ ਦੇਣਾ ਚਾਹੁੰਦੀ ਸੀ। ਉਸ ਸਮੇਂ ਮੈਨੂੰ ਹਸਪਤਾਲ ਜਾਣਾ ਪਿਆ। ਜਦੋਂ ਅਸੀਂ ਹਸਪਤਾਲ ਪਹੁੰਚੇ ਤਾਂ ਡਾਕਟਰ ਨੇਹਾ ਮੈਨੂੰ ਇੱਕ ਵੱਖਰੇ ਕਮਰੇ ਵਿੱਚ ਲੈ ਗਈ। ਆਉਣ ਲੱਗੀ, ਤੁਹਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ, ਜੋ ਵੀ ਹੁੰਦਾ ਹੈ। ਮੈਨੂੰ ਉਮੀਦ ਸੀ ਕਿ ਡਾਕਟਰ ਨੇਹਾ ਮੇਰੀ ਸੱਸ ਨੂੰ ਸਮਝਾ ਦੇਵੇਗੀ, ਪਰ ਅਜਿਹਾ ਨਹੀਂ ਹੋਇਆ। ਜਿਵੇਂ-ਜਿਵੇਂ ਬੱਚੇ ਦੇ ਜਨਮ ਦਾ ਸਮਾਂ ਨੇੜੇ ਆ ਰਿਹਾ ਸੀ, ਡਾਕਟਰ ਨੇਹਾ ਮੈਨੂੰ ਕਹਿਣ ਲੱਗੀ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਵੱਡੀ ਗਲਤੀ ਹੋ ਗਈ ਹੈ। ਮੈਂ ਕਿਸੇ ਜ਼ਰੂਰੀ ਕੰਮ ਲਈ ਕਿਸੇ ਹੋਰ ਹਸਪਤਾਲ ਜਾਣਾ ਹੈ ਅਤੇ ਮੈਂ ਕਿਸੇ ਵੀ ਕੀਮਤ ਤੇ ਉੱਥੇ ਪਹੁੰਚਣਾ ਹੈ। ਮੈਂ ਆਪਣੇ ਇੱਕ ਜੂਨੀਅਰ ਡਾਕਟਰ ਨੂੰ ਸਮਝਾਉਣ ਤੋਂ ਬਾਅਦ ਜਾ ਰਹੀ ਹਾਂ। ਮੈਂ ਤੁਹਾਡਾ ਸਮਰਥਨ ਕਰਾਂਗੀ, ਚਿੰਤਾ ਨਾ ਕਰੋ। ਡਾਕਟਰ ਨੇਹਾ ਦੇ ਜਾਣ ਤੋਂ ਬਾਅਦ ਡਾਕਟਰ ਅਰਸ਼ ਆਪਣੀ ਇੱਕ ਨਰਸ ਨਾਲ ਕਮਰੇ ਵਿੱਚ ਦਾਖਲ ਹੋਈ। ਮੈਂ ਉਹਨਾਂ ਨੂੰ ਆਪਣੀ ਪੂਰੀ ਕਹਾਣੀ ਨਹੀਂ ਦੱਸ ਸਕੀ। ਫਿਲਹਾਲ ਕੋਈ ਔਰਤ ਆਪਣੀਆਂ ਨਿੱਜੀ ਗੱਲਾਂ ਸਾਰਿਆਂ ਨੂੰ ਨਹੀਂ ਦੱਸ ਸਕਦੀ। ਤਾਂ ਮੇਰੀ ਸੱਸ ਦੇ ਨਾਲ ਅਰਸ਼ ਵੀ ਕਮਰੇ ਵਿੱਚ ਆ ਗਈ। ਮੇਰੀ ਸੱਸ ਨੇ ਆਉਂਦਿਆਂ ਹੀ ਹੰਗਾਮਾ ਮਚਾ ਦਿੱਤਾ, ਡਾਕਟਰ ਸਾਹਿਬ, ਕਿਰਪਾ ਕਰਕੇ ਚੈੱਕਅਪ ਕਰਕੇ ਦੱਸੋ ਕਿ ਮੇਰੀ ਨੂੰਹ ਦੀ ਕੁੱਖ ਵਿੱਚ ਪੁੱਤਰ ਹੈ ਜਾਂ ਨਹੀਂ। ਜੇ ਮਾਸੀ ਜੀ, ਤੁਹਾਨੂੰ ਅਜੇ ਵੀ ਇਹ ਨਹੀਂ ਪਤਾ ਕਿ ਤੁਹਾਡੀ ਨੂੰਹ ਦਾ ਪੁੱਤਰ ਹੈ ਜਾਂ ਧੀ? ਇਹ ਗੱਲਾਂ ਤਿੰਨ ਚਾਰ ਮਹੀਨੇ ਪਹਿਲਾਂ ਹੀ ਪਤਾ ਲੱਗ ਜਾਂਦੀਆਂ ਹਨ। ਮੇਰੀ ਸੱਸ ਰੋ ਪਈ, ਪਰ ਡਾਕਟਰ ਨੇਹਾ ਇਹ ਕਹਿ ਕੇ ਚਲੀ ਗਈ ਸੀ ਕਿ ਸਾਨੂੰ ਅਜੇ ਇਹ ਨਹੀਂ ਪਤਾ ਕਿ ਪੁੱਤਰ ਹੋਵੇਗਾ ਜਾਂ ਧੀ, ਤਾਂ ਕੀ ਅਸੀਂ ਤੁਰੰਤ ਜਾਂਚ ਕਰਾਂਗੇ। ਪਰ ਤੁਸੀਂ ਇੰਨੀ ਦਿਲਚਸਪੀ ਕਿਉਂ ਰੱਖਦੇ ਹੋ? ਪੁੱਤਰ ਹੋਵੇ ਜਾਂ ਧੀ, ਦੋਵੇਂ ਤੁਹਾਡੀ ਪਹਿਚਾਣ ਕਰਵਾਉਣਗੇ। ਦੇਖੋ ਡਾਕਟਰ ਸਾਹਿਬ, ਤੁਸੀਂ ਮੈਨੂੰ ਹੋਰ ਕੁਝ ਸਿਖਾਉਣ ਦੀ ਕੋਸ਼ਿਸ਼ ਨਾ ਕਰੋ। ਬਸ ਮੈਨੂੰ ਦੱਸੋ ਕਿ ਮੇਰੀ ਨੂੰਹ ਪੁੱਤਰ ਨੂੰ ਜਨਮ ਦੇਵੇਗੀ ਜਾਂ ਧੀ, ਤਾਂ ਹੀ ਅਸੀਂ ਉਸ ਅਨੁਸਾਰ ਪ੍ਰਬੰਧ ਕਰ ਸਕਾਂਗੇ। ਸਾਡੇ ਬੱਚਾ ਪੈਦਾ ਹੋਣ ਤੋਂ ਰਾਸ਼ਨ ਦਿੱਤਾ ਜਾਂਦਾ ਹੈ। ਡਾਕਟਰ ਨੇਹਾ ਸਮਝ ਨਹੀਂ ਪਾ ਰਹੀ ਸੀ ਕਿ ਮੇਰੀ ਸੱਸ ਕੀ ਕਹਿਣ ਜਾ ਰਹੀ ਹੈ। ਉਸ ਨੇ ਕਿਹਾ ਕਿ ਇਹ ਸਭ ਜਾਣਨਾ ਹੈ ਤਾਂ ਮੈਨੂੰ ਇੰਤਜ਼ਾਰ ਕਰਨਾ ਪਵੇਗਾ। ਇਸ ਸਮੇਂ ਅਲਟਰਾਸਾਊਂਡ ਨਹੀਂ ਕੀਤੀ ਜਾ ਸਕਦੀ। ਅਸੀਂ ਤੁਹਾਨੂੰ ਥੋੜ੍ਹੀ ਦੇਰ ਵਿੱਚ ਦੱਸ ਸਕਦੇ ਹਾਂ ਕਿ ਤੁਹਾਡੀ ਨੂੰਹ ਦੀ ਕੁੱਖ ਵਿੱਚ ਪੁੱਤਰ ਹੈ ਜਾਂ ਧੀ। ਇਹ ਸੁਣ ਕੇ ਮੇਰੀ ਸੱਸ ਆਰਾਮ ਨਾਲ ਕਮਰੇ ਤੋਂ ਬਾਹਰ ਚਲੀ ਗਈ। ਮੈਂ ਡਾਕਟਰ ਨੇਹਾ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਉਹ ਮੇਰੀ ਸੱਸ ਨੂੰ ਇਸ ਬਾਰੇ ਕੁਝ ਨਾ ਦੱਸੇ, ਨਹੀਂ ਤਾਂ ਉਹ ਮੇਰੀ ਜ਼ਿੰਦਗੀ ਨਰਕ ਬਣਾ ਦੇਵੇਗੀ। ਪਰ ਮੈਨੂੰ ਨਹੀਂ ਪਤਾ ਸੀ ਕਿ ਨੇਹਾ ਦੇ ਮਨ ਵਿੱਚ ਕੀ ਆਇਆ। ਉਸ ਨੇ ਕਿਹਾ ਕਿ ਡਾਕਟਰ ਅਰਸ਼ ਨੇ ਤੁਹਾਨੂੰ ਅਜੇ ਤੱਕ ਇਹ ਨਹੀਂ ਦੱਸਿਆ ਕਿ ਤੁਹਾਡੀ ਸੱਸ ਇਸ ਗੱਲ ਤੋਂ ਬਿਲਕੁਲ ਅਣਜਾਣ ਹੈ। ਮੈਨੂੰ ਵੀ ਇਹੋ ਮਹਿਸੂਸ ਹੋਇਆ ਕਿ ਡਾਕਟਰ ਅਰਸ਼ ਨੂੰ ਕੁਝ ਨਹੀਂ ਦੱਸਿਆ ਗਿਆ। ਮੈਂ ਤਾਂ ਤੇਰੀ ਸੱਸ ਨੂੰ ਸਮਝਾਇਆ ਸੀ। ਮੇਰੀ ਗੱਲ ਸੁਣੋ ਡਾਕਟਰ ਸਾਹਿਬ, ਮੈਂ ਡਾਕਟਰ ਅਰਸ਼ ਨੂੰ ਕਿਹਾ ਕਿ ਮੇਰੇ ਵੱਲ ਧਿਆਨ ਦਿਓ, ਪਰ ਉਸ ਨੇ ਮੇਰੀ ਗੱਲ ਤੇ ਧਿਆਨ ਨਹੀਂ ਦਿੱਤਾ। ਉਸ ਨੇ ਕਿਹਾ ਕਿ ਇਹ ਤੁਹਾਡੇ ਪਰਿਵਾਰ ਮੈਂਬਰਾਂ ਦਾ ਹੱਕ ਹੈ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੀ ਕੁੱਖ ਵਿੱਚ ਪੁੱਤਰ ਹੈ ਜਾਂ ਧੀ ਹੈ, ਤਾਂ ਜੋ ਉਹ ਉਸ ਅਨੁਸਾਰ ਕੱਪੜੇ ਆਦਿ ਬਣਾ ਸਕਣ। ਕਈ ਪਰਿਵਾਰਾਂ ਦੇ ਵੱਖਰੇ ਵੱਖਰੇ ਰੀਤੀ ਰਿਵਾਜ ਹੁੰਦੇ ਹਨ। ਸ਼ਾਇਦ ਡਾਕਟਰ ਨੂੰ ਨਹੀਂ ਪਤਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਕੀ ਹੋ ਰਿਹਾ ਹੈ। ਮੇਰੀ ਸੱਸ ਕਿੰਨੀ ਛੋਟੀ ਸੋਚ ਦੀ ਔਰਤ ਹੈ। ਉਹਨਾਂ ਨੇ ਨਰਸ ਨੂੰ ਭੇਜ ਕੇ ਮੇਰੀ ਜਾਣਕਾਰੀ ਲੈਣੀ ਹੈ। ਉਹਨਾਂ ਦੇ ਘਰ ਧੀ ਦਾ ਜਨਮ ਹੋਵੇਗਾ। ਇਹ ਸੁਣ ਕੇ ਮੇਰੀ ਸੱਸ ਬੇਚੈਨ ਹੋ ਗਈ। ਜਦੋਂ ਡਾਕਟਰ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਮੇਰੀ ਸੱਸ ਮੇਰੇ ਸਾਹਮਣੇ ਖੜ੍ਹੀ ਸੀ, ਗੁੱਸੇ ਵਿੱਚ ਦੇਖ ਰਹੀ ਸੀ। ਕੀ ਗੱਲ ਹੈ, ਤੁਸੀਂ ਇੱਥੇ ਕਿਉਂ ਖੜ੍ਹੇ ਹੋ? ਜਦੋਂ ਡਾਕਟਰ ਅਰਸ਼ ਦੀ ਮਾਂ ਨੇ ਮੇਰੀ ਸੱਸ ਨੂੰ ਪੁੱਛਿਆ ਤਾਂ ਉਹਨਾਂ ਕੋਈ ਜਵਾਬ ਦੇਣ ਦੀ ਬਜਾਏ ਡਾਕਟਰ ਅਰਸ਼ ਨੂੰ ਧਮਕੀਆਂ ਦੇ ਕੇ ਕਮਰੇ ਵਿੱਚੋਂ ਬਾਹਰ ਕੱਢ ਦਿੱਤਾ ਅਤੇ ਫਿਰ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰੀ ਸੱਸ ਇੰਨੀ ਰੁੱਖੀ ਹੋ ਜਾਵੇਗੀ। ਡਾਕਟਰ ਅਰਸ਼ ਨੇ ਬਾਹਰੋਂ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ, ਪਰ ਮੇਰੀ ਸੱਸ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ, ਸਗੋਂ ਉਹ ਮੇਰੇ ਕਮਰੇ ਵਿੱਚ ਆ ਗਈ। ਮੈਂ ਆਪਣੀ ਸੱਸ ਨੂੰ ਦੇਖ ਕੇ ਹੈਰਾਨ ਰਹਿ ਗਈ। ਉਸ ਦੀ ਸੱਸ ਨੇ ਮੇਰੀ ਸੱਸ ਦੇ ਹੱਥ ਵਿੱਚ ਹੁਣ ਮੋਟੀ ਰੱਸੀ ਸੀ, ਜਿਸ ਨੂੰ ਦੇਖ ਕੇ ਇੰਜ ਲੱਗਦਾ ਸੀ ਜਿਵੇਂ ਉਹ ਮੈਨੂੰ ਬੰਨ੍ਹ ਕੇ ਨਾਲੀ ਵਿੱਚ ਸੁੱਟ ਦੇਵੇਗੀ। ਉਹ ਹੀ ਹੈ ਜੋ ਤੁਹਾਡੀ ਧੀ ਨੂੰ ਇਸ ਸੰਸਾਰ ਵਿੱਚ ਆਉਣ ਤੋਂ ਰੋਕੇਗੀ। ਇਹ ਕਹਿ ਕੇ ਮੇਰੀ ਸੱਸ ਨੇ ਮੇਰੇ ਸਰੀਰ ਨੂੰ ਰੱਸੀਆਂ ਨਾਲ ਬੰਨ੍ਹਣਾ ਸ਼ੁਰੂ ਕਰ ਦਿੱਤਾ। ਉਸ ਸਮੇਂ ਵਿਅਕਤੀ ਦੀ ਹਾਲਤ ਬਹੁਤ ਨਾਜ਼ੁਕ ਹੁੰਦੀ ਹੈ। ਮੈਂ ਆਪਣੀ ਸੱਸ ਦੇ ਸਾਹਮਣੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਪਰ ਉਸ ਨੇ ਪਰਵਾਹ ਨਹੀਂ ਕੀਤੀ। ਉਸ ਦਾ ਇਹ ਕੰਮ ਮੈਨੂੰ ਬਹੁਤ ਪਰੇਸ਼ਾਨ ਕਰ ਰਿਹਾ ਸੀ। ਮੈਂ ਚੀਕਾਂ ਮਾਰਦੀ ਰੋਂਦੀ ਰਹੀ। ਮੇਰੀ ਸੱਸ ਨੇ ਮੇਰੀ ਕੋਈ ਗੱਲ ਨਾ ਸੁਣੀ। ਪਤਾ ਨਹੀਂ ਦੋ ਮਿੰਟ ਹੀ ਹੋਏ ਸਨ ਕਿ ਮੇਰੀਆਂ ਅੱਖਾਂ 'ਚ ਹਨੇਰਾ ਆ ਗਿਆ, ਕਿਉਂਕਿ ਮੇਰੀ ਸੱਸ ਨੇ ਮੇਰੀਆਂ ਲੱਤਾਂ 'ਤੇ ਰੱਸੀ ਕੱਸ ਕੇ ਬੰਨ੍ਹੀ ਹੋਈ ਸੀ। ਇੰਜ ਲੱਗਦਾ ਸੀ ਜਿਵੇਂ ਮੇਰੀ ਸੱਸ ਮੈਨੂੰ ਮਾਰਨਾ ਚਾਹੁੰਦੀ ਹੋਵੇ। ਉਹ ਅਜਿਹਾ ਕਿਉਂ ਕਰ ਰਹੀ ਸੀ? ਜੇ ਧੀ ਜੰਮੀ ਤਾਂ ਧੀ ਨੂੰ ਨਹੀਂ ਰੱਖਣਾ ਚਾਹੁੰਦੀ, ਪਰ ਮੈਨੂੰ ਆਪਣੇ ਘਰ ਜਾਣ ਦਿੰਦੀ। ਉਹਨਾਂ ਨੂੰ ਇਹ ਸਭ ਕਰਨ ਦੀ ਕੀ ਲੋੜ ਸੀ? ਪਰ ਹੁਣ ਮੇਰੇ ਸਾਹਮਣੇ ਹਨੇਰਾ ਸੀ। ਮੈਨੂੰ ਪਤਾ ਨਹੀਂ ਕੀ ਹੋਇਆ। ਥੋੜ੍ਹੀ ਦੇਰ ਬਾਅਦ ਮੈਨੂੰ ਅਹਿਸਾਸ ਹੋਇਆ ਜਿਵੇਂ ਕੋਈ ਤਿੱਖੀ ਸੂਈ ਮੇਰੇ ਸਰੀਰ ਵਿੱਚ ਬਿੰਨੀ ਜਾ ਰਹੀ ਹੈ। ਮੈਂ ਚੁੱਪਚਾਪ ਪਈ ਰਹੀ ਕਿਉਂਕਿ ਮੇਰਾ ਤਨ ਸੁੰਨ ਹੋ ਰਿਹਾ ਸੀ। ਮੈਂ ਚਾਹ ਕੇ ਵੀ ਆਪਣੇ ਹੱਥ ਪੈਰ ਨਹੀਂ ਹਿਲਾ ਸਕਦੀ ਸੀ। ਇੰਜੈਕਸ਼ਨ ਲਗਾਉਂਦੇ ਹੀ ਮੈਨੂੰ ਦਰਦ ਘੱਟ ਹੋਣ ਲੱਗਾ। ਮੇਰਾ ਤਨ ਇਸ ਤਰ੍ਹਾਂ ਬੇਹੋਸ਼ ਹੋ ਗਿਆ ਸੀ।
ਅੱਖਾਂ ਬੰਦ ਸਨ। ਮੈਨੂੰ ਆਪਣੇ ਸਰੀਰ 'ਤੇ ਕੁਝ ਹਿਲਦਾ ਮਹਿਸੂਸ ਹੋਣ ਲੱਗਾ। ਇੰਜ ਲੱਗ ਰਿਹਾ ਸੀ ਜਿਵੇਂ ਕੀੜੀਆਂ ਮੇਰੇ ਸਾਰੇ ਸਰੀਰ ਉੱਤੇ ਰੇਂਗ ਰਹੀਆਂ ਹਨ। ਮੈਂ ਚੀਕਣਾ ਚਾਹੁੰਦੀ ਸੀ, ਪਰ ਮੈਂ ਅਜਿਹਾ ਨਹੀਂ ਕਰ ਸਕੀ। ਮੇਰੀ ਸੱਸ ਨੇ ਮੈਨੂੰ ਰੱਸਿਆਂ ਨਾਲ ਬਹੁਤ ਕੱਸ ਕੇ ਬੰਨ੍ਹਿਆ ਸੀ ਅਤੇ ਸ਼ਾਇਦ ਹੁਣ ਤੱਕ ਮੇਰਾ ਮਨ ਇਸ ਕਠੋਰਤਾ ਤੋਂ ਪ੍ਰਭਾਵਿਤ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਹੋਇਆ ਸੀ। ਫਿਰ ਮੇਰੇ ਕੰਨਾਂ ਵਿੱਚ ਸੁਰ-ਸੁਰ ਦੀ ਆਵਾਜ਼ ਆਉਣ ਲੱਗੀ। ਮੈਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣੀ। ਮੇਰੇ ਦਿਲ ਦੀ ਧੜਕਣ ਵੱਧ ਗਈ ਸੀ। ਬੱਚੇ ਦੇ ਰੋਣ ਦੀ ਆਵਾਜ਼ ਦਾ ਮਤਲਬ ਸੀ ਕਿ ਮੇਰਾ ਬੱਚਾ ਇਸ ਦੁਨੀਆ ਵਿੱਚ ਆ ਗਿਆ ਹੈ। ਮੈਂ ਆਪਣੇ ਪਤੀ ਅਤੇ ਆਪਣੀ ਸੱਸ ਨੂੰ ਦੇਖਣ ਦੀ ਸ਼ੌਂਕਣ ਸੀ, ਉਹ ਕਿਵੇਂ ਮਹਿਸੂਸ ਕਰ ਰਹੇ ਹਨ, ਕਿਉਂਕਿ ਜਦੋਂ ਕੁਝ ਸਮਾਂ ਪਹਿਲਾਂ ਮੇਰੀਆਂ ਅੱਖਾਂ ਬੰਦ ਹੋਈਆਂ ਸਨ ਤਾਂ ਮੇਰੀ ਸੱਸ ਨੇ ਮੈਨੂੰ ਰੱਸੇ ਨਾਲ ਬੰਨ੍ਹਿਆ ਹੋਇਆ ਸੀ। ਮੇਰੇ ਰੋਣ ਦਾ ਵੀ ਉਸ 'ਤੇ ਕੋਈ ਅਸਰ ਨਹੀਂ ਹੋਇਆ। ਮੈਂ ਆਪਣੀ ਸੱਸ ਨੂੰ ਕਹਿੰਦੀ ਰਹੀ ਸੀ ਕਿ ਮੰਮੀ, ਕਰਨ ਦਾ ਸਮਾਂ ਨਹੀਂ ਹੈ, ਪਰ ਮੇਰੀ ਸੱਸ ਨੇ ਮੇਰੀ ਗੱਲ ਨਹੀਂ ਸੁਣੀ। ਆਖਰਕਾਰ ਉਸ ਨੇ ਮੇਰੇ 'ਤੇ ਸਿਰਫ ਇੱਕ ਰੱਸੀ ਬੰਨ੍ਹੀ, ਜਿਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਇੱਕ ਛੋਟੀ ਜਿਹੀ ਬੱਚੀ ਦੀ ਆਵਾਜ਼ ਮੇਰੇ ਕੰਨਾਂ ਤੱਕ ਪਹੁੰਚੀ ਅਤੇ ਮੈਨੂੰ ਮਹਿਸੂਸ ਹੋਇਆ ਜਿਵੇਂ ਮੈਨੂੰ ਸਵਰਗ ਮਿਲ ਗਿਆ ਹੋਵੇ। ਮੈਂ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਮੈਨੂੰ ਲੱਗਾ ਜਿਵੇਂ ਮੇਰੀਆਂ ਅੱਖਾਂ ਬੰਦ ਹੋ ਗਈਆਂ ਹਨ। ਮੈਂ ਨਰਸ ਵੱਲ ਇਸ਼ਾਰਾ ਕੀਤਾ ਅਤੇ ਖੋਲ੍ਹਣ ਦਾ ਸੰਕੇਤ ਦਿੱਤਾ। ਹੁਣ ਉਹ ਮੂੰਹ ਨਾਲ ਵੀ ਬੋਲ ਸਕਦੀ ਸੀ। ਜਿਵੇਂ ਹੀ ਨਰਸ ਨੇ ਮੇਰੇ ਮੂੰਹ ਦੀ ਪੱਟੀ ਹਟਾਈ ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਇੰਜ ਲੱਗਾ ਜਿਵੇਂ ਮੈਂ ਸੁਪਨਾ ਦੇਖ ਰਹੀ ਹਾਂ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਇਹ ਸਭ ਕੀ ਹੈ, ਪਰ ਅਗਲੇ ਹੀ ਪਲ ਮੈਨੂੰ ਬਹੁਤ ਹੈਰਾਨ ਕਰ ਦਿੱਤਾ। ਮੈਂ ਆਪਣੀ ਸੱਸ ਦੀ ਆਵਾਜ਼ ਸੁਣੀ। ਆਵਾਜ਼ ਵਿੱਚ ਨਾ ਕੋਈ ਗੁੱਸਾ ਸੀ ਅਤੇ ਨਾ ਹੀ ਕੋਈ ਦੁਸ਼ਮਣੀ। ਮੇਰੀ ਸੱਸ ਖੁਸ਼ ਸੀ, ਉਹ ਖੁਸ਼ੀ ਤੋਂ ਭਰੇ ਸੀ। ਹੇ ਧੀ, ਤੂੰ ਮੇਰੇ ਤੋਂ ਇੰਨੀ ਵੱਡੀ ਗੱਲ ਕਿਉਂ ਛੁਪਾਈ? ਜੇ ਤੂੰ ਮੈਨੂੰ ਪਹਿਲਾਂ ਦੱਸ ਦਿੱਤਾ ਹੁੰਦਾ। ਸੁੱਖ ਤੇਰੇ ਨਾਲ ਨਾਰਾਜ਼ ਸੀ, ਤੈਨੂੰ ਤੰਗ ਕਰਦਾ ਰਿਹਾ। ਵੇਖ, ਤੂੰ ਮੇਰੇ ਤੋਂ ਇੰਨੀ ਵੱਡੀ ਗੱਲ ਕਿਉਂ ਛੁਪਾਈ? ਮੇਰੀ ਸੱਸ ਨੇ ਅੱਗੇ ਆ ਕੇ ਮੇਰੇ ਮੱਥੇ ਨੂੰ ਚੁੰਮਿਆ ਅਤੇ ਮੇਰੇ ਹੱਥ ਵੀ ਚੁੰਮਣ ਲੱਗ ਪਈ। ਮੈਂ ਇਹ ਸਾਰਾ ਨਜ਼ਾਰਾ ਦੇਖ ਕੇ ਹੈਰਾਨ ਰਹਿ ਗਈ। ਮੈਂ ਵਿਸ਼ਵਾਸ ਨਹੀਂ ਕਰ ਸਕਦੀ ਸੀ ਕਿ ਮੇਰੀ ਸੱਸ ਮੇਰੇ ਨਾਲ ਇੰਨਾ ਚੰਗਾ ਵਿਵਹਾਰ ਕਰੇਗੀ। ਮੇਰਾ ਪਤੀ ਵੀ ਕਮਰੇ ਵਿੱਚ ਮੌਜੂਦ ਸੀ। ਮੇਰੇ ਪਤੀ ਨੇ ਮੁਸਕਰਾਉਂਦੇ ਹੋਏ ਮੇਰੇ ਵੱਲ ਦੇਖਿਆ। ਖੈਰ, ਉਹ ਮੇਰਾ ਹਾਲ ਚਾਲ ਪੁੱਛਣ ਲੱਗ ਪਿਆ, ਪਰ ਹੁਣ ਇਹ ਗੱਲ ਮੈਨੂੰ ਬਹੁਤ ਪਰੇਸ਼ਾਨ ਕਰ ਰਹੀ ਸੀ। ਤੁਸੀਂ ਬਰਖਾ ਨੂੰ ਜਾਣਦੇ ਹੋ, ਮੈਂ ਆਪਣੀ ਮਾਂ ਨੂੰ ਕਿੰਨਾ ਪਿਆਰ ਕਰਦਾ ਹਾਂ। ਤੁਸੀਂ ਅਮਨ ਨੂੰ ਜਾਣਦੇ ਹੋ, ਮੈਂ ਆਪਣੇ ਅਮਨ ਨੂੰ ਕਿੰਨਾ ਪਿਆਰ ਕਰਦਾ ਹਾਂ। ਮੈਂ ਉਸ ਦੀਆਂ ਗੱਲਾਂ ਨੂੰ ਟਾਲ ਨਹੀਂ ਸਕਦਾ। ਮੈਂ ਆਪਣੇ ਪਤੀ ਦਾ ਬਦਲਦਾ ਰੰਗ ਦੇਖ ਕੇ ਹੈਰਾਨ ਰਹਿ ਗਈ। ਇਹ ਲੋਕ ਇੱਕ ਪਲ ਵਿੱਚ ਕਿਵੇਂ ਬਦਲ ਗਏ ਸਨ। ਮੇਰੀ ਸੱਸ ਮੈਨੂੰ ਮਾਰਨ ਵਾਲੀ ਸੀ। ਉਸ ਸਮੇਂ ਮੇਰੀ ਸੱਸ ਨੇ ਕਮਰੇ ਨੂੰ ਅੰਦਰੋਂ ਬੰਦ ਕਰ ਦਿੱਤਾ ਸੀ।
ਮੈਨੂੰ ਯਕੀਨ ਵੀ ਨਹੀਂ ਆ ਰਿਹਾ ਸੀ ਕਿ ਡਾਕਟਰ ਅਰਸ਼ ਵਾਪਸ ਆ ਕੇ ਮੈਨੂੰ ਬਚਾ ਲਵੇਗੀ। ਮੈਨੂੰ ਕੋਈ ਭਰੋਸਾ ਨਹੀਂ ਸੀ ਕਿ ਮੈਨੂੰ ਇੱਥੋਂ ਕੱਢ ਲਿਆ ਜਾਵੇਗਾ, ਪਰ ਹੁਣ ਮੈਨੂੰ ਇਹ ਦੇਖ ਕੇ ਹੈਰਾਨੀ ਹੋਈ। ਮੇਰੀ ਸੱਸ ਅਤੇ ਮੇਰਾ ਪਤੀ ਦੋਵੇਂ ਖੁਸ਼ ਸਨ। ਉਹਨਾਂ ਨੂੰ ਦੇਖ ਕੇ ਮੈਂ ਅੱਖਾਂ ਖੋਲ੍ਹੀਆਂ ਅਤੇ ਹੈਰਾਨੀ ਨਾਲ ਉਹਨਾਂ ਵੱਲ ਦੇਖਿਆ। ਤੁਸੀਂ ਇਸ ਤਰ੍ਹਾਂ ਕੀ ਦੇਖ ਰਹੇ ਹੋ? ਡਾਕਟਰ ਅਰਸ਼ ਸਾਡੀ ਖੁਸ਼ੀ ਤੋਂ ਬਹੁਤ ਖੁਸ਼ ਸੀ। ਤੂੰ ਸਾਨੂੰ ਇਸ ਘਰ ਦਾ ਵਾਰਿਸ ਦਿੱਤਾ ਹੈ। ਸੁਣਦੇ ਹੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕੀ ਮੈਂ ਇੱਕ ਪੁੱਤਰ ਨੂੰ ਜਨਮ ਦਿੱਤਾ ਸੀ? ਪਰ ਮੈਂ ਇੱਕ ਧੀ ਨੂੰ ਜਨਮ ਦੇਣ ਵਾਲੀ ਸੀ। ਜਦੋਂ ਡਾਕਟਰ ਅਰਸ਼ ਨੇ ਦੁਬਾਰਾ ਅਲਟਰਾਸਾਊਂਡ ਕੀਤੀ ਤਾਂ ਉਹਨਾਂ ਨੇ ਦੋਵੇਂ ਵਾਰ ਬਾਰੀਕੀ ਨਾਲ ਜਾਂਚ ਕੀਤੀ। ਮੇਰੀ ਕੁੱਖ ਵਿੱਚ ਇੱਕ ਧੀ ਸੀ। ਅਸਲ ਵਿੱਚ ਮੈਨੂੰ ਇੱਕ ਧੀ ਹੋਣੀ ਸੀ ਅਤੇ ਹੁਣ ਇਹ ਪੁੱਤਰ ਪੈਦਾ ਹੋਇਆ ਸੀ। ਇਹ ਗੱਲ ਬੜੀ ਹੈਰਾਨੀ ਵਾਲੀ ਸੀ। ਮੈਂ ਡਾਕਟਰ ਅਰਸ਼ ਵੱਲ ਦੇਖਿਆ ਤਾਂ ਉਹ ਵੀ ਖੁਸ਼ੀ ਨਾਲ ਵਧਾਈਆਂ ਦੇ ਰਹੀ ਸੀ। ਹਾਂ, ਤੁਸੀਂ ਇੱਕ ਪੁੱਤਰ ਨੂੰ ਹੀ ਜਨਮ ਦਿੱਤਾ ਹੈ। ਸ਼ਾਇਦ ਤੁਹਾਡੀ ਜ਼ਿੰਦਗੀ ਵਿੱਚ ਇਹੋ ਕਮੀ ਸੀ ਜੋ ਅੱਜ ਪੂਰੀ ਹੋ ਗਈ ਹੈ। ਆਪ ਜੀ ਨੂੰ ਬਹੁਤ-ਬਹੁਤ ਵਧਾਈਆਂ। ਪੁੱਤਰ ਦੀ ਖੁਸ਼ੀ, ਹੁਣ ਤੇਰਾ ਪਰਿਵਾਰ ਪੂਰਾ ਹੋ ਜਾਵੇਗਾ। ਡਾਕਟਰ ਅਰਸ਼ ਮੈਨੂੰ ਖੁਸ਼ੀ ਨਾਲ ਇਹ ਦੱਸ ਰਹੀ ਸੀ। ਸੱਚਮੁੱਚ ਮੈਂ ਇੱਕ ਪੁੱਤਰ ਨੂੰ ਜਨਮ ਦਿੱਤਾ। ਮੇਰੀਆਂ ਸਾਰੀਆਂ ਰਿਪੋਰਟਾਂ ਅਨੁਸਾਰ ਇੱਕ ਧੀ ਪੈਦਾ ਹੋਣ ਵਾਲੀ ਸੀ। ਅਜਿਹਾ ਨਹੀਂ ਹੋ ਸਕਦਾ ਕਿਉਂਕਿ ਸਾਰੇ ਚੈੱਕਅਪ ਵਿੱਚ ਮੇਰੀ ਕੁੱਖ ਵਿੱਚ ਇੱਕ ਧੀ ਹੀ ਸੀ ਅਤੇ ਦੂਜੀ ਗੱਲ ਇਹ ਕਿ ਡਾਕਟਰ ਨੇਹਾ ਨੇ ਕਈ ਵਾਰ ਮੇਰੀ ਅਲਟਰਾਸਾਊਂਡ ਵੀ ਕਰਵਾਈ ਸੀ। ਉਸ ਨੇ ਮੈਨੂੰ ਇਹ ਵੀ ਕਿਹਾ ਕਿ ਤੇਰੀ ਕੁੱਖ ਵਿੱਚ ਇੱਕ ਸੋਹਣੀ ਧੀ ਹੈ। ਹੁਣ ਤਾਂ ਤੇਰੇ ਕਈ ਮਹੀਨੇ ਵੀ ਲੰਘ ਗਏ ਹਨ। ਇਸ ਬੱਚੇ ਦਾ ਕੁਝ ਨਹੀਂ ਵਿਗਾੜ ਸਕਦਾ। ਇਹ ਧੀ ਜੰਮਣੀ ਪਵੇਗੀ। ਮੈਨੂੰ ਡਾਕਟਰ ਨੇਹਾ ਦੀਆਂ ਗੱਲਾਂ ਯਾਦ ਆ ਰਹੀਆਂ ਸਨ। ਮੈਂ ਪਹਿਲਾਂ ਨਾਲੋਂ ਜ਼ਿਆਦਾ ਹੈਰਾਨ ਸੀ। ਮੇਰੀ ਨਜ਼ਰ ਲੇਬਰ ਰੂਮ ਵਿੱਚ ਬੈਠੇ ਇੱਕ ਆਦਮੀ ਉੱਤੇ ਪਈ। ਇਹ ਇੱਕ ਅਜੀਬ ਆਦਮੀ ਸੀ। ਉਸ ਦੇ ਵਾਲ ਅਤੇ ਦਾੜ੍ਹੀ ਬਹੁਤ ਲੰਬੀ ਸੀ। ਉਸ ਦੀਆਂ ਅੱਖਾਂ ਵਿੱਚ ਕੋਹੜ ਸੀ। ਕਾਲੇ ਕੱਪੜੇ ਪਾਏ ਹੋਏ ਸਨ। ਉਹ ਜੂ ਸਾਈਡ ਤੇ ਬੈਠਾ ਸੀ, ਜਿਵੇਂ ਉਸ ਦਾ ਇਸ ਮਾਹੌਲ ਨਾਲ ਕੋਈ ਵਾਸਤਾ ਹੀ ਨਾ ਹੋਵੇ, ਪਰ ਉਸ ਦੀਆਂ ਨਜ਼ਰਾਂ ਸਿਰਫ ਮੇਰੇ ਉੱਤੇ ਹੀ ਸਨ। ਉਹ ਬੰਦਾ ਮੇਰੇ ਵੱਲ ਅਜਿਹੀਆਂ ਅੱਖਾਂ ਨਾਲ ਦੇਖ ਰਿਹਾ ਸੀ, ਇੰਜ ਲੱਗਦਾ ਸੀ ਜਿਵੇਂ ਉਹ ਮੈਨੂੰ ਪਹਿਲਾਂ ਹੀ ਜਾਣਦਾ ਹੋਵੇ। ਮੈਂ ਉਸ ਨੂੰ ਪਛਾਣਨ ਦੀ ਬਹੁਤ ਕੋਸ਼ਿਸ਼ ਕੀਤੀ। ਮੈਂ ਆਪਣੇ ਦਿਮਾਗ ਨੂੰ ਬਹੁਤ ਭੜਕਾਇਆ, ਪਰ ਮੈਨੂੰ ਯਾਦ ਨਹੀਂ ਸੀ ਕਿ ਮੈਂ ਉਸ ਨੂੰ ਕਿੱਥੇ ਦੇਖਿਆ ਸੀ। ਉਸ ਦੀਆਂ ਅੱਖਾਂ ਸਾਫ਼ ਚਮਕ ਰਹੀਆਂ ਸਨ, ਪਰ ਨਹੀਂ ਤਾਂ ਉਸ ਦਾ ਅੰਦਾਜ਼ ਬਿਲਕੁਲ ਉਹੀ ਸੀ। ਇਹ ਵਿਲੱਖਣ ਲੱਗ ਰਿਹਾ ਸੀ ਜਿਵੇਂ ਉਹ ਲੰਬੇ ਸਮੇਂ ਤੋਂ ਇਸ ਲੇਬਰ ਰੂਮ ਵਿੱਚ ਬੈਠਾ ਹੋਵੇ। ਮੈਂ ਹੈਰਾਨ ਸੀ ਕਿ ਕਿਸੇ ਵੀ ਬਾਹਰੀ ਵਿਅਕਤੀ ਨੂੰ ਲੇਬਰ ਰੂਮ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ। ਇਸ ਦੇ ਬਾਵਜੂਦ ਉਹ ਆਦਮੀ ਇੱਥੇ ਬਹੁਤ ਆਰਾਮ ਨਾਲ ਬੈਠਾ ਸੀ। ਮੈਂ ਇਸ ਕਮਰੇ ਦੇ ਮਾਹੌਲ ਨੂੰ ਇੱਧਰ-ਉੱਧਰ ਦੇਖ ਰਹੀ ਸੀ, ਪਰ ਮੈਂ ਉਸ ਆਦਮੀ ਨੂੰ ਨਹੀਂ ਪੁੱਛਿਆ ਕਿ ਤੁਸੀਂ ਕੌਣ ਹੋ। ਕਮਰੇ ਵਿੱਚ ਮੇਰੀ ਸੱਸ ਅਤੇ ਮੇਰੇ ਪਤੀ ਦੇ ਬੋਲਣ ਦੀਆਂ ਆਵਾਜ਼ਾਂ ਵੀ ਸੁਣਾਈ ਦਿੱਤੀਆਂ, ਪਰ ਮੇਰਾ ਮਨ ਉਸ ਆਦਮੀ ਵੱਲ ਜ਼ਿਆਦਾ ਸੀ ਅਤੇ ਉਸ ਆਦਮੀ ਨੇ ਮੈਨੂੰ ਉਲਝਾਇਆ ਹੋਇਆ। ਉਹ ਆਦਮੀ ਵੀ ਮੈਨੂੰ ਧਿਆਨ ਨਾਲ ਦੇਖ ਰਿਹਾ ਸੀ। ਫਿਰ ਉਸ ਨੇ ਆਪਣੇ ਹੱਥ ਨਾਲ ਮੈਨੂੰ ਇਸ਼ਾਰਾ ਕੀਤਾ, ਜੋ ਮੈਨੂੰ ਬਿਲਕੁਲ ਵੀ ਸਮਝ ਨਹੀਂ ਆਇਆ। ਮੈਂ ਸੋਚਣ ਲੱਗੀ ਕਿ ਇਹ ਮੈਨੂੰ ਕੀ ਦੱਸ ਰਿਹਾ ਹੈ, ਪਰ ਮੈਂ ਉਸ ਨੂੰ ਦੇਖ ਕੇ ਬਹੁਤ ਡਰ ਗਈ ਸੀ। ਪਤਾ ਨਹੀਂ ਉਹ ਆਦਮੀ ਕੌਣ ਸੀ ਅਤੇ ਉਸ ਦਾ ਮਕਸਦ ਕੀ ਸੀ, ਰੱਬ ਹੀ ਜਾਣਦਾ ਹੈ। ਮੈਨੂੰ ਉਸ ਵੇਲੇ ਕੁਝ ਸਮਝ ਨਹੀਂ ਸੀ ਆ ਰਿਹਾ। ਸ਼ਾਇਦ ਉਹ ਮੈਨੂੰ ਮਿਲਣ ਲਈ ਕਹਿ ਰਿਹਾ ਸੀ, ਪਰ ਮੈਂ ਉਸ ਨੂੰ ਕਿਵੇਂ ਮਿਲਾਂ, ਭਾਵੇਂ ਮੈਂ ਉਸ ਨੂੰ ਜਾਣਦੀ ਨਹੀਂ ਸੀ। ਵੈਸੇ ਵੀ ਮੇਰੀ ਸੱਸ ਅਤੇ ਮੇਰਾ ਪਤੀ ਅਜੇ ਵੀ ਮੇਰੇ ਨਾਲ ਸਨ। ਭਾਵੇਂ ਮੈਂ ਉਸ ਆਦਮੀ ਨਾਲ ਗੱਲ ਕਰਨਾ ਚਾਹੁੰਦੀ ਸੀ, ਮੈਂ ਨਹੀਂ ਕਰ ਸਕਦੀ ਸੀ। ਉਹ ਆਦਮੀ ਬਹੁਤ ਅਜੀਬ ਲੱਗ ਰਿਹਾ ਸੀ, ਪਰ ਉਸ ਨੂੰ ਮਿਲਣ ਲਈ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਉਹ ਮੈਨੂੰ ਕਿਵੇਂ ਜਾਣਦਾ ਅਤੇ ਮੇਰੇ ਵੱਲ ਕਿਉਂ ਦੇਖ ਰਿਹਾ ਸੀ। ਪਰ ਮੈਨੂੰ ਸਮਝ ਵੀ ਨਹੀਂ ਆ ਰਹੀ ਸੀ ਕਿ ਧੀ ਦੀ ਥਾਂ ਪੁੱਤਰ ਕਿਵੇਂ ਪੈਦਾ ਹੋਇਆ। ਮੈਂ ਅਜੇ ਉਸ ਉਲਝਣ ਤੋਂ ਬਾਹਰ ਨਹੀਂ ਆਈ ਸੀ, ਪਰ ਉਸ ਆਦਮੀ ਨੇ ਮੇਰੇ ਮਨ ਨੂੰ ਹੋਰ ਵੀ ਉਲਝਾ ਦਿੱਤਾ। ਮੈਂ ਸੋਚਣ ਲੱਗੀ ਕਿ ਹੁਣ ਕੀ ਹੋਵੇਗਾ, ਮੈਨੂੰ ਘਰ ਜਾਣਾ ਚਾਹੀਦਾ ਹੈ ਜਾਂ ਨਰਸ ਨੂੰ ਪੁੱਛਣਾ ਚਾਹੀਦਾ ਹੈ, ਇਹ ਉਸ ਦਾ ਕੌਣ ਹੈ। ਕੁਝ ਸਮੇਂ ਬਾਅਦ ਡਾਕਟਰ ਅਰਸ਼ ਦੇ ਨਾਲ ਇੱਕ ਨਰਸ ਆਈ। ਮੈਂ ਇਸ਼ਾਰੇ ਨਾਲ ਪੁੱਛਿਆ, ਉਹ ਆਦਮੀ ਕੌਣ ਹੈ? ਨਰਸ ਨੇ ਵੀ ਨਾ ਦਾ ਇਸ਼ਾਰਾ ਕੀਤਾ। ਉਸ ਨੂੰ ਪਤਾ ਨਹੀਂ ਸੀ, ਪਰ ਉਸ ਦੇ ਲਹਿਜੇ ਤੋਂ ਲੱਗਦਾ ਸੀ ਕਿ ਉਹ ਮੇਰੀ ਸੱਸ ਅਤੇ ਮੇਰੇ ਪਤੀ ਤੋਂ ਇਹ ਗੱਲ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਨੂੰ ਵੀ ਸਮਝ ਨਹੀਂ ਆਈ ਕਿ ਉਹ ਬੰਦਾ ਕਿੰਨੇ ਚਿਰ ਤੋਂ ਇੱਥੇ ਬੈਠਾ ਸੀ ਤੇ ਕਿਉਂ ਬੈਠਾ ਸੀ। ਇਸ ਸਮੇਂ ਮੇਰੀ ਸੱਸ ਨੇ ਕਿਹਾ ਕਿ ਹੁਣ ਮੈਂ ਘਰ ਚਲੀ ਜਾਵਾਂ। ਮੇਰੀ ਬੇਟੀ ਪੂਨਮ ਤੁਹਾਡੇ ਕੋਲ ਰਹੇਗੀ, ਤੁਸੀਂ ਇੱਥੇ ਹੀ ਰਹੋ। ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਦੱਸ ਦਿਓ। ਕੁਝ ਦਿਨ ਹਸਪਤਾਲ ਵਿੱਚ ਰਹਿਣਾ ਬਿਹਤਰ ਹੋਵੇਗਾ। ਮੇਰੀ ਸੱਸ ਦਾ ਰਵੱਈਆ ਬਦਲ ਗਿਆ ਸੀ। ਉਸ ਦੀਆਂ ਗੱਲਾਂ ਬਹੁਤ ਮਿੱਠੀਆਂ ਹੋ ਗਈਆਂ ਸਨ, ਪਰ ਅੱਜ ਤੱਕ ਨਾ ਤਾਂ ਮੈਂ ਉਸ ਤੇ ਵਿਸ਼ਵਾਸ ਕੀਤਾ ਅਤੇ ਨਾ ਹੀ ਇਸ ਗੱਲ ਤੇ ਕਿ ਮੈਂ ਪੁੱਤਰ ਨੂੰ ਜਨਮ ਦਿੱਤਾ ਹੈ। ਮੇਰੇ ਦਿਲ ਵਿੱਚ ਕਈ ਸ਼ੱਕ ਪੈਦਾ ਹੋ ਗਏ ਸਨ। ਮੈਂ ਚਾਹ ਕੇ ਵੀ ਆਪਣੇ ਸ਼ੱਕ ਨਹੀਂ ਕੱਢ ਸਕੀ। ਇਸ ਦੌਰਾਨ ਮੇਰੀ ਸੱਸ ਨੇ ਕਿਹਾ ਕਿ ਮੈਂ ਜਾ ਰਹੀ ਹਾਂ, ਤੁਸੀਂ ਆਪਣਾ ਧਿਆਨ ਰੱਖੋ। ਮੈਂ ਦੇਖਿਆ ਕਿ ਮੇਰਾ ਪਤੀ ਵੀ ਉੱਥੋਂ ਜਾ ਰਿਹਾ ਸੀ, ਪਰ ਉਹ ਬੰਦਾ ਇੱਥੇ ਹੀ ਬੈਠਾ ਸੀ। ਜਦੋਂ ਮੈਂ ਮਹਿਸੂਸ ਕਰਨ ਲੱਗੀ ਕਿ ਸ਼ਾਇਦ ਮੇਰਾ ਪਤੀ ਉਸ ਨੂੰ ਦੇਖ ਲਵੇ ਤਾਂ ਉਹ ਆਦਮੀ ਪਰਦੇ ਦੇ ਪਿੱਛੇ ਲੁਕ ਗਿਆ, ਪਰ ਉਹ ਆਦਮੀ ਸੀ ਇਸ ਕਮਰੇ ਵਿੱਚ ਹੀ। ਮੈਨੂੰ ਡਰ ਲੱਗਣ ਲੱਗਾ। ਮੈਂ ਆਪਣੇ ਪਤੀ ਦੀ ਮੌਜੂਦਗੀ ਵਿੱਚ ਵੀ ਨਹੀਂ ਇਹ ਕਹਿ ਸਕੀ, ਇਹ ਆਦਮੀ ਮੇਰੇ ਵੱਲ ਦੇਖ ਰਿਹਾ ਹੈ। ਹੁਣ ਉਸ ਦੇ ਜਾਣ ਤੋਂ ਬਾਅਦ ਮੈਨੂੰ ਚਿੰਤਾ ਹੋ ਰਹੀ ਸੀ ਕਿ ਜੇ ਇਹ ਆਦਮੀ ਇੱਥੇ ਕਮਰੇ ਵਿੱਚ ਮੇਰੇ ਨਾਲ ਇਕੱਲਾ ਹੁੰਦਾ ਤਾਂ ਮੈਨੂੰ ਨਹੀਂ ਪਤਾ ਕੀ ਹੁੰਦਾ। ਮੈਂ ਆਪਣਾ ਮੂੰਹ ਨਹੀਂ ਖੋਲ੍ਹ ਸਕੀ ਅਤੇ ਮੇਰੇ ਪਤੀ ਉੱਠ ਕੇ ਮੇਰੇ ਕਮਰੇ ਤੋਂ ਚਲੇ ਗਏ। ਹੁਣ ਮੇਰਾ ਦਿਲ ਬਹੁਤ ਜ਼ੋਰ ਨਾਲ ਧੜਕ ਰਿਹਾ ਸੀ, ਕਿਉਂਕਿ ਮੈਨੂੰ ਉਸ ਆਦਮੀ ਤੋਂ ਡਰ ਲੱਗ ਰਿਹਾ ਸੀ। ਸਭ ਤੋਂ ਪਹਿਲਾਂ ਉਸ ਦਾ ਮੂੰਹ ਅਤੇ ਉਸ ਦੇ ਉੱਪਰ ਉਸ ਦੇ ਵਧੇ ਹੋਏ ਵਾਲ ਅਤੇ ਸੰਘਣੀ ਦਾੜ੍ਹੀ ਅਤੇ ਮੁੱਛਾਂ। ਉਸ ਨੂੰ ਦੇਖ ਕੇ ਮੈਨੂੰ ਪਹਿਲਾਂ ਹੀ ਬਹੁਤ ਡਰ ਲੱਗ ਰਿਹਾ ਸੀ। ਜਦੋਂ ਸਾਰੇ ਕਮਰੇ ਤੋਂ ਬਾਹਰ ਚਲੇ ਗਏ ਤਾਂ ਉਹ ਆਦਮੀ ਪਰਦੇ ਦੇ ਪਿੱਛੋਂ ਬਾਹਰ ਆਇਆ। ਉਹ ਮੇਰੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਤੂੰ ਮੈਨੂੰ ਪਹਿਚਾਣਿਆ ਨਹੀਂ? ਨਹੀਂ, ਮੈਂ ਤੈਨੂੰ ਨਹੀਂ ਪਹਿਚਾਣਿਆ, ਮੈਂ ਅੱਖਾਂ ਨੀਵੀਆਂ ਕਰਕੇ ਬੋਲੀ। ਮੈਂ ਉਸ ਤੋਂ ਬਹੁਤ ਡਰੀ ਹੋਈ ਸੀ। ਠੀਕ ਹੈ, ਮੈਂ ਰਾਤ ਨੂੰ ਆਵਾਂਗਾ ਅਤੇ ਜੇ ਤੁਹਾਡੇ ਕਮਰੇ ਵਿੱਚ ਕੋਈ ਹੋਰ ਹੈ ਤਾਂ ਉਸ ਨੂੰ ਬਾਹਰ ਭੇਜ ਦਿਓ। ਜੇਕਰ ਤੁਸੀਂ ਅਜਿਹਾ ਨਹੀਂ ਕੀਤਾ ਤਾਂ ਤੁਸੀਂ ਸਾਰੀ ਉਮਰ ਪਛਤਾਉਂਦੇ ਰਹੋਗੇ ਅਤੇ ਕਦੇ ਵੀ ਆਪਣੇ ਬੱਚਿਆਂ ਨੂੰ ਨਹੀਂ ਮਿਲ ਸਕੋਗੇ ਅਤੇ ਨਾ ਹੀ ਤੁਸੀਂ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਤੀਤ ਕਰ ਸਕੋਗੇ। ਮੈਂ ਤੁਹਾਨੂੰ ਦੱਸ ਰਿਹਾ ਹਾਂ, ਉਸ ਵੱਲ ਧਿਆਨ ਦਿਓ। ਜੇਕਰ ਤੁਹਾਡਾ ਪਤੀ ਤੁਹਾਡੇ ਕਮਰੇ ਵਿੱਚ ਆਉਂਦਾ ਹੈ ਤਾਂ ਉਸ ਨੂੰ ਕਹੋ ਕਿ ਮੈਂ ਇਕੱਲੀ ਰਹਾਂਗੀ, ਤੁਹਾਨੂੰ ਨੀਂਦ ਆ ਰਹੀ ਹੈ, ਇਸ ਲਈ ਉਹਨਾਂ ਨੂੰ ਕਮਰਾ ਛੱਡ ਦੇਣਾ ਚਾਹੀਦਾ ਹੈ। ਜਦੋਂ ਮੈਂ ਇੱਥੇ ਆਉਂਦਾ ਹਾਂ ਤਾਂ ਮੈਂ ਚਾਹੁੰਦਾ ਹਾਂ ਕਿ ਇਹ ਕਮਰਾ ਖਾਲੀ ਰਹੇ। ਉਹ ਆਦਮੀ ਮੇਰੇ ਉੱਤੇ ਇਸ ਤਰ੍ਹਾਂ ਚਿੱਲਾ ਰਿਹਾ ਸੀ ਜਿਵੇਂ ਉਹ ਮੇਰਾ ਪਤੀ ਹੋਵੇ, ਉਸ ਦਾ ਪੂਰਾ ਹੱਕ ਹੋਵੇ ਮੇਰੇ ਤੇ। ਉਸ ਨੇ ਕੁਝ ਅਜਿਹਾ ਕਿਹਾ ਜੋ ਮੈਨੂੰ ਬੇਚੈਨ ਕਰ ਰਿਹਾ ਸੀ। ਇਸ ਨੇ ਮੇਰੇ ਮਨ ਨੂੰ ਵੀ ਹਿਲਾ ਦਿੱਤਾ। ਮੈਨੂੰ ਇੰਜ ਲੱਗਾ ਜਿਵੇਂ ਮੈਂ ਭੀੜ ਨਾਲ ਮਰਨ ਜਾ ਰਹੀ ਹਾਂ। ਉਸ ਨੇ ਕਿਹਾ ਕਿ ਇੱਥੇ ਮੌਜੂਦ ਵਿਅਕਤੀ ਤੁਹਾਡਾ ਪਤੀ ਨਹੀਂ ਸੀ। ਤੁਸੀਂ ਪੂਰੀ ਤਰ੍ਹਾਂ ਗਲਤਫਹਿਮੀ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ ਹੋ। ਜੇ ਤੁਸੀਂ ਸੱਚ ਜਾਣਨਾ ਚਾਹੁੰਦੇ ਹੋ ਤਾਂ ਮੈਂ ਰਾਤ ਨੂੰ ਜ਼ਰੂਰ ਆਵਾਂਗਾ। ਤੁਸੀਂ ਸਾਰਿਆਂ ਨੂੰ ਕਮਰੇ ਵਿੱਚੋਂ ਬਾਹਰ ਕੱਢੋ। ਉਸ ਆਦਮੀ ਦੀਆਂ ਗੱਲਾਂ ਸੁਣ ਕੇ ਮੈਂ ਡਰ ਨਾਲ ਕੰਬਣ ਲੱਗੀ ਤਾਂ ਉਸ ਦੇ ਜਾਣ ਤੋਂ ਬਾਅਦ ਵੀ ਮੈਂ ਆਰਾਮ ਮਹਿਸੂਸ ਨਹੀਂ ਕੀਤਾ। ਫਿਰ ਮੇਰੀ ਨਜ਼ਰ ਮੇਰੇ ਬੱਚੇ ਤੇ ਪਈ, ਜੋ ਮੇਰੇ ਕੋਲ ਇੱਕ ਛੋਟੇ ਜਿਹੇ ਕੰਬਲ ਵਿੱਚ ਲਪੇਟਿਆ ਹੋਇਆ ਸੀ। ਉਸ ਨੂੰ ਦੇਖ ਕੇ ਮੈਨੂੰ ਯਕੀਨ ਨਹੀਂ ਆਇਆ ਜੋ ਵੀ ਮੈਂ ਦੇਖ ਰਹੀ ਹਾਂ ਉਹ ਸੱਚ ਹੈ, ਕਿਉਂਕਿ ਬੱਚੇ ਦੀਆਂ ਅੱਖਾਂ ਭੂਰੀਆਂ ਸਨ, ਜਦੋਂ ਕਿ ਮੇਰੀਆਂ ਅਤੇ ਮੇਰੇ ਪਤੀ ਦੀਆਂ ਅੱਖਾਂ ਕਾਲੀਆਂ ਸਨ। ਹਲਕੀਆਂ ਭੂਰੀਆਂ ਅੱਖਾਂ ਵਾਲਾ ਬੱਚਾ ਮੁਸਕਰਾ ਕੇ ਮੇਰੇ ਵੱਲ ਦੇਖ ਰਿਹਾ ਸੀ, ਜਿਵੇਂ ਉਹ ਮੈਨੂੰ ਪਹਿਲਾਂ ਹੀ ਜਾਣਦਾ ਹੋਵੇ। ਕਈ ਗੱਲਾਂ ਮੇਰੇ ਦਿਮਾਗ ਵਿੱਚ ਆ ਰਹੀਆਂ ਸਨ, ਪਰ ਮੈਂ ਚੁੱਪ ਸੀ। ਸ਼ਾਮ ਦੇ ਕਰੀਬ ਅੱਠ ਵਜੇ ਦਾ ਸਮਾਂ ਸੀ। ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਮੇਰੀ ਸੱਸ ਅਤੇ ਮੇਰਾ ਪਤੀ ਕਮਰੇ ਵਿੱਚ ਦਾਖਲ ਹੋਏ। ਉਸ ਦੇ ਹੱਥ ਵਿੱਚ ਬਹੁਤ ਸਾਰੇ ਫਲ, ਭੋਜਨ ਆਦਿ ਸੀ। ਉਹ ਮੇਰੇ ਲਈ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਆਏ। ਮੈਂ ਕਿਹਾ, ਮੈਂ ਠੀਕ ਮਹਿਸੂਸ ਨਹੀਂ ਕਰ ਰਹੀ ਹਾਂ, ਮੈਨੂੰ ਆਰਾਮ ਕਰਨ ਦਾ ਮਨ ਹੋ ਰਿਹਾ ਹੈ। ਤੁਸੀਂ ਲੋਕ ਫਲ ਰੱਖ ਕੇ ਇੱਥੋਂ ਚਲੇ ਜਾਓ। ਮੇਰੀ ਸੱਸ ਨੇ ਮੇਰੇ ਕਹੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕੀਤਾ। ਮੈਂ ਉਸ ਸਮੇਂ ਬਹੁਤ ਖੁਸ਼ ਦਿਖਾਈ ਦੇ ਰਹੀ ਸੀ, ਇਸ ਲਈ ਉਸ ਨੇ ਮੈਨੂੰ ਆਪਣੇ ਹੱਥਾਂ ਨਾਲ ਖਾਣਾ ਖਿਲਾਇਆ।
ਅਤੇ ਕਿਹਾ ਕਿ ਹੁਣ ਮੈਂ ਜਾ ਰਹੀ ਹਾਂ, ਤੁਸੀਂ ਆਪਣਾ ਧਿਆਨ ਰੱਖੋ। ਡਾਕਟਰ ਨੇਹਾ ਵੀ ਆ ਗਈ ਸੀ। ਉਹ ਪੁੱਛ ਰਹੀ ਸੀ ਕਿ ਤੇਰੀ ਬੇਟੀ ਕਿੱਥੇ ਹੈ, ਪਰ ਮੇਰੀ ਸੱਸ ਨੇ ਉਸ ਨੂੰ ਦੱਸਿਆ ਕਿ ਮੇਰੀ ਨੂੰਹ ਨੇ ਪੁੱਤਰ ਨੂੰ ਜਨਮ ਦਿੱਤਾ ਹੈ। ਉਹ ਵੀ ਹੈਰਾਨ ਰਹਿ ਗਈ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਮੇਰੀ ਸੱਸ ਕੀ ਕਹਿ ਰਹੀ ਹੈ। ਡਾਕਟਰ ਸਾਹਿਬਾ ਨੇ ਜੋ ਵੀ ਕਿਹਾ ਹੈ, ਬਿਲਕੁਲ ਸਹੀ ਹੈ। ਉਹਨਾਂ ਨੂੰ ਇਹ ਵੀ ਪਤਾ ਕਿ ਮੈਂ ਇੱਕ ਹੀ ਬੇਟੀ ਨੂੰ ਜਨਮ ਦਿੱਤਾ, ਫਿਰ ਇਹ ਕਿਵੇਂ ਹੋ ਸਕਦਾ ਹੈ? ਮੈਨੂੰ ਪੁੱਤਰ ਕਿਵੇਂ ਮਿਲਿਆ? ਮੇਰੀ ਸੱਸ ਨੇ ਮੈਨੂੰ ਰੱਸੇ ਨਾਲ ਬੰਨ੍ਹਿਆ ਸੀ। ਫਿਰ ਇਹ ਸਭ ਕਿਹਾ ਗਿਆ ਸੀ ਕਿ ਖੈਰ, ਬਹੁਤ ਸਾਰੀਆਂ ਚੀਜ਼ਾਂ ਸਨ ਜੋ ਹੁਣ ਮੇਰੇ ਦਿਮਾਗ ਤੇ ਭਾਰ ਦੇ ਰਹੀਆਂ ਸਨ। ਕੁਝ ਸਮੇਂ ਬਾਅਦ ਇੱਕ ਆਦਮੀ ਵੀ ਆਉਣ ਵਾਲਾ ਸੀ ਜੋ ਸੱਚਾਈ ਦਾ ਖੁਲਾਸਾ ਕਰੇਗਾ। ਆਖਿਰ ਮੈਂ ਆਪਣੀ ਸੱਸ ਅਤੇ ਪਤੀ ਨੂੰ ਕਮਰੇ ਤੋਂ ਬਾਹਰ ਭੇਜ ਦਿੱਤਾ। ਕਿਹਾ ਕਿ ਮੈਨੂੰ ਇਸ ਸਮੇਂ ਨੀਂਦ ਆ ਰਹੀ ਹੈ, ਆਰਾਮ ਕਰਨਾ ਚਾਹੀਦਾ ਹੈ। ਮੇਰੀ ਸੱਸ ਨੇ ਬਿਨਾਂ ਕੁਝ ਬੋਲੇ ਕਮਰਾ ਖਾਲੀ ਕਰ ਦਿੱਤਾ। ਮੈਂ ਇਕੱਲੀ ਰਹਿ ਗਈ ਸੀ। ਤਕਰੀਬਨ ਦਸ ਵੱਜੇ ਸਨ। ਦਰਵਾਜ਼ਾ ਖੋਲ੍ਹਿਆ ਤਾਂ ਆਦਮੀ ਅੰਦਰ ਆਇਆ। ਉਹ ਇਕੱਲਾ ਨਹੀਂ ਸੀ, ਉਸ ਦੇ ਨਾਲ ਇੱਕ ਕੁੜੀ ਵੀ ਸੀ, ਜਿਸ ਨੂੰ ਦੇਖ ਕੇ ਮੈਂ ਦੰਗ ਰਹਿ ਗਈ। ਹੁਣ ਮੈਨੂੰ ਕਿਸੇ ਕਿਸਮ ਦੇ ਸਵਾਲ ਜਵਾਬ ਜਾਣਨ ਦੀ ਲੋੜ ਨਹੀਂ ਸੀ। ਜਦੋਂ ਉਹਨਾਂ ਲੋਕਾਂ ਨੇ ਮੇਰਾ ਬਿਸਤਰਾ ਉੱਪਰ ਚੁੱਕਿਆ ਤਾਂ ਮੈਂ ਹਿਲਜੁਲ ਨਹੀਂ ਕੀਤੀ, ਪਰ ਮੈਂ ਅੱਖਾਂ ਬੰਦ ਕਰਕੇ ਲੇਟੀ ਰਹੀ, ਕਿਉਂਕਿ ਮੈਨੂੰ ਉਸ ਕੁੜੀ ਤੇ ਭਰੋਸਾ ਸੀ। ਮੈਂ ਉਸ ਨੂੰ ਦੱਸਾਂਗੀ ਕਿ ਉਸ ਤੋਂ ਬਾਅਦ ਮੇਰੇ ਨਾਲ ਕੀ ਹੋਇਆ। ਜਦੋਂ ਮੈਨੂੰ ਕਮਰੇ ਵਿੱਚ ਰੱਸਿਆਂ ਨਾਲ ਬੰਨ੍ਹਿਆ ਗਿਆ ਤਾਂ ਉਹ ਆਦਮੀ ਮੇਰੇ ਕਮਰੇ ਵਿੱਚ ਮੌਜੂਦ ਸੀ। ਉਸ ਨੇ ਪਿੱਛੇ ਤੋਂ ਮੇਰੀ ਸੱਸ ਨੂੰ ਬੇਹੋਸ਼ ਦਾ ਟੀਕਾ ਲਗਾਇਆ ਅਤੇ ਮੈਨੂੰ ਵੀਲਚੇਅਰ ਤੇ ਬਿਠਾ ਕੇ ਦੂਜੇ ਕਮਰੇ ਵਿੱਚ ਚਲਾ ਗਿਆ। ਦੂਜੇ ਪਾਸੇ ਹਸਪਤਾਲ ਦਾ ਸਮੁੱਚਾ ਸਟਾਫ ਵੀ ਚਿੰਤਿਤ ਸੀ। ਮੇਰੀ ਸੱਸ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ ਸੀ ਅਤੇ ਸਾਰਾ ਸਟਾਫ ਉਸ ਨੂੰ ਖੋਲ੍ਹਣ ਦੀ ਕੋਸ਼ਿਸ਼ ਵਿੱਚ ਰੁੱਝਿਆ ਹੋਇਆ ਸੀ। ਇਸੇ ਤਰ੍ਹਾਂ ਇਸੇ ਲਈ ਉਸ ਆਦਮੀ ਨੇ ਮੇਰੀ ਬਹੁਤ ਮਦਦ ਕੀਤੀ। ਉਸ ਆਦਮੀ ਨੇ ਉਹਨਾਂ ਦੀ ਸਾਰੀ ਗੱਲਬਾਤ ਸੁਣ ਲਈ ਸੀ, ਕਿਵੇਂ ਮੇਰੀ ਪਤਨੀ ਅਤੇ ਮੇਰੀ ਸੱਸ ਹਸਪਤਾਲ 'ਚ ਬੈਠੇ ਰੋ ਕੇ ਮੇਰੇ ਪਤੀ ਨੇ ਮੈਨੂੰ ਤਲਾਕ ਦੇਣ ਦੀ ਧਮਕੀ ਦਿੱਤੀ ਅਤੇ ਜਿਵੇਂ ਹੀ ਉਹ ਮੈਨੂੰ ਦੂਜੇ ਕਮਰੇ 'ਚ ਲੈ ਗਏ ਤਾਂ ਮੈਂ ਮੇਰੀ ਬੇਟੀ ਨੂੰ ਜਨਮ ਦਿੱਤਾ। ਉਸ ਤੋਂ ਬਾਅਦ ਉਸ ਆਦਮੀ ਨੇ ਸਾਰਾ ਮਾਹੌਲ ਉਸੇ ਤਰ੍ਹਾਂ ਦਾ ਬਣਾ ਦਿੱਤਾ। ਜਦੋਂ ਮੇਰੀ ਸੱਸ ਆਈ ਤਾਂ ਮੈਂ ਉਹਨਾਂ ਦੇ ਸਾਹਮਣੇ ਮੰਜੇ ਤੇ ਲੇਟੀ ਹੋਈ ਸੀ। ਇਸ ਸਭ ਨੇ ਹਸਪਤਾਲ ਦੇ ਸਟਾਫ ਨਾਲ ਮਿਲ ਕੇ ਮੇਰੀ ਸੱਸ ਨਾਲ ਡਰਾਮਾ ਕੀਤਾ ਅਤੇ ਮੇਰੇ ਪਤੀ ਅਤੇ ਇੱਕ ਪੁੱਤਰ ਨੂੰ ਮੇਰੀ ਗੋਦ ਵਿੱਚ ਬਿਠਾ ਲਿਆ, ਤਾਂ ਜੋ ਮੇਰੀ ਸੱਸ ਨੂੰ ਲੱਗੇ ਕਿ ਮੈਂ ਬੇਟੇ ਨੂੰ ਜਨਮ ਦਿੱਤਾ, ਤਾਂ ਜੋ ਹਸਪਤਾਲ ਦਾ ਮਾਹੌਲ ਖਰਾਬ ਨਾ ਹੋਵੇ ਅਤੇ ਉਹ ਵੀ ਰੰਗੇ ਹੱਥੀਂ ਨਾ ਫੜੇ ਜਾਣ, ਨਹੀਂ ਤਾਂ ਦੋਵੇਂ ਮਾਂ ਪੁੱਤ ਹਸਪਤਾਲ ਤੋਂ ਭੱਜ ਜਾਂਦੇ। ਇਸ ਲਈ ਹਸਪਤਾਲ ਦੇ ਸਟਾਫ ਅਤੇ ਸਾਰਿਆਂ ਨੇ ਮਿਲ ਉਹਨਾਂ ਸਾਰਿਆਂ ਨੂੰ ਸਬਕ ਸਿਖਾਉਣ ਬਾਰੇ ਸੋਚਿਆ ਅਤੇ ਉਹ ਆਦਮੀ ਕੋਈ ਹੋਰ ਨਹੀਂ ਸੀ, ਮੈਂ ਉਸ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਵਿਆਹ ਤੋਂ ਪਹਿਲਾਂ ਮੈਂ ਇਸ ਆਦਮੀ ਨੂੰ ਪਿਆਰ ਕਰਦੀ ਸੀ, ਪਰ ਮੇਰੇ ਪਿਤਾ ਪੈਸੇ ਦੇ ਲਾਲਚੀ ਮੇਰਾ ਵਿਆਹ ਕਿਤੇ ਹੋਰ ਕਰਵਾ ਦਿੱਤਾ, ਕਿਉਂਕਿ ਮੇਰੇ ਸਹੁਰੇ ਬਹੁਤ ਅਮੀਰ ਲੋਕ ਸਨ, ਪਰ ਉਹ ਬੰਦਾ ਗਰੀਬ ਸੀ। ਪਰ ਉਹ ਮੈਨੂੰ ਦਿਲੋਂ ਪਿਆਰ ਕਰਦਾ ਸੀ ਤੇ ਮੈਂ ਵੀ ਉਸ ਨੂੰ ਬਹੁਤ ਪਿਆਰ ਕਰਦੀ ਸੀ, ਪਰ ਕਿਸਮਤ ਨੇ ਸਾਨੂੰ ਦੋਵਾਂ ਨੂੰ ਵੱਖ ਕਰ ਦਿੱਤਾ ਸੀ। ਪਰ ਹਸਪਤਾਲ ਵਿੱਚ ਮੇਰੇ ਨਾਲ ਇਹ ਸਾਰਾ ਵਿਵਹਾਰ ਦੇਖ ਕੇ ਉਸ ਨੇ ਮੇਰਾ ਸਾਥ ਦੇਣ ਬਾਰੇ ਸੋਚਿਆ, ਕਿਉਂਕਿ ਉਹ ਉਸੇ ਹਸਪਤਾਲ ਵਿੱਚ ਵਾਰਡ ਬੁਆਏ ਵਜੋਂ ਕੰਮ ਕਰਦਾ ਸੀ। ਪਰ ਮੈਨੂੰ ਪਤਾ ਨਹੀਂ ਸੀ, ਪਰ ਉਹ ਮੇਰੀ ਹਰਕਤ ਤੇ ਨਜ਼ਰ ਰੱਖ ਰਿਹਾ ਸੀ। ਉਸ ਨੇ ਕਦੇ ਮੇਰਾ ਸਾਹਮਣਾ ਨਹੀਂ ਕੀਤਾ ਸੀ, ਕਿਉਂਕਿ ਮੇਰੇ ਪਿਤਾ ਨੇ ਉਸ ਨੂੰ ਧਮਕੀ ਦਿੱਤੀ ਸੀ, ਜੇ ਤੂੰ ਮੇਰੀ ਧੀ ਦੇ ਸਾਹਮਣੇ ਆਇਆ ਤਾਂ ਤੇਰੇ ਪਰਿਵਾਰ ਵਾਲਿਆਂ ਨੂੰ ਜਿੰਦਾ ਸਾੜ ਦੇਵਾਂਗਾ। ਜਿਸ ਕਾਰਨ ਉਹ ਮੈਨੂੰ ਦੂਰੋਂ ਹੀ ਦੇਖਦਾ ਰਹਿੰਦਾ ਸੀ, ਕਦੇ ਅੱਗੇ ਨਹੀਂ ਆਇਆ। ਅਤੇ ਉਸ ਦਿਨ ਜਦੋਂ ਇਹ ਸਭ ਕੁਝ ਮੇਰੇ ਨਾਲ ਹੋ ਰਿਹਾ ਸੀ, ਉਹ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕਿਆ ਅਤੇ ਉਸ ਨੇ ਆਪਣੀ ਜਾਨ ਦੇਣ ਬਾਰੇ ਸੋਚਿਆ, ਮੇਰੇ ਲਈ ਖੜਾ ਹੋ ਗਿਆ। ਹੁਣ ਤੁਸੀਂ ਲੋਕ ਮੈਨੂੰ ਦੱਸੋਗੇ ਕੀ ਕਰਨਾ ਚਾਹੀਦਾ ਹੈ? ਦਰਅਸਲ ਹੁਣ ਤੁਸੀਂ ਮੈਨੂੰ ਦੱਸੋਗੇ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ? ਜਦੋਂ ਮੇਰੀ ਧੀ ਦਾ ਜਨਮ ਹੋਇਆ ਤਾਂ ਮੇਰਾ ਪਤੀ ਮੈਨੂੰ ਪਹਿਲਾਂ ਹੀ ਛੱਡ ਗਿਆ ਸੀ। ਮੈਂ ਅਜਿਹੇ ਆਦਮੀ ਦਾ ਕੀ ਕਰਾਂ? ਮੈਂ ਉਸ ਨਾਲੋਂ ਜੀਵਾਂ ਜਾਂ ਮਰਾਂ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਮੈਂ ਸਾਰਿਆਂ ਦੀ ਇੱਜ਼ਤ ਕਰਦੀ ਸੀ, ਪਰ ਮੈਨੂੰ ਕੋਈ ਮੁੱਲ ਨਹੀਂ ਮਿਲਿਆ। ਹੁਣ ਮੈਨੂੰ ਆਪਣੇ ਲਈ ਖੜਾ ਹੋਣਾ ਪਵੇਗਾ। ਮੈਂ ਆਪਣੀ ਧੀ ਨੂੰ ਆਪਣੇ ਕੋਲ ਰੱਖਾਂਗੀ ਅਤੇ ਉਹ ਮੇਰੀ ਧੀ ਨੂੰ ਪਿਤਾ ਦਾ ਨਾਮ ਵੀ ਦੇਵੇਗਾ ਅਤੇ ਮੇਰਾ ਜੀਵਨ ਸਾਥੀ ਵੀ ਬਣੇਗਾ। ਤਾਂ ਦੋਸਤੋ, ਕਿਸਮਤ ਵੀ ਕਿਵੇਂ ਮੋੜ ਲਿਆਉਂਦੀ ਹੈ। ਜ਼ਿੰਦਗੀ ਵਿੱਚ ਟੁੱਟਣ ਅਤੇ ਡਿੱਗਣ ਤੋਂ ਬਾਅਦ ਰੱਬ ਪਿਆਰ ਕਰਨ ਵਾਲਿਆਂ ਨੂੰ ਦੁਬਾਰਾ ਮਿਲਾਉਣ ਦੀ ਕੋਸ਼ਿਸ਼ ਕਰਦਾ ਹੈ। ਇਸ ਲਈ ਮੈਂ ਇਸ ਪਿਆਰ ਨੂੰ ਸਲਾਮ ਕਰਦੀ ਹਾਂ ਅਤੇ ਆਪਣੀ ਪੂਰੀ ਜ਼ਿੰਦਗੀ ਪ੍ਰੀਤ ਨਾਲ ਬਿਤਾਉਣਾ ਚਾਹੁੰਦੀ ਹਾਂ। ਸੋ ਦੋਸਤੋ, ਕਿਰਪਾ ਕਰਕੇ ਦੱਸੋ ਕਿ ਮੇਰਾ ਫੈਸਲਾ ਸਹੀ ਹੈ ਜਾਂ ਗਲਤ। ਭਾਵੇਂ ਮੇਰੀ ਸੱਸ ਅਤੇ ਪਤੀ ਨੂੰ ਦਸ ਸਾਲ ਦੀ ਸਜ਼ਾ ਹੋ ਚੁੱਕੀ ਹੈ, ਪਰ ਜੇਲ੍ਹ ਆਉਣ ਤੋਂ ਬਾਅਦ ਵੀ ਮੈਂ ਉਹਨਾਂ ਨੂੰ ਕਦੇ ਮਾਫ ਨਹੀਂ ਕਰਾਂਗੀ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰੋ, ਇਸ ਨੂੰ ਆਪਣੇ ਦੋਸਤਾਂ ਨਾਲ ਵੀ ਸਾਂਝਾ ਕਰੋ ਅਤੇ ਹਾਂ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਸਾਡੇ ਆਉਣ ਵਾਲੇ ਕੱਲ੍ਹ ਦੀ ਇੱਕ ਨਵੀਂ ਦਿਲਚਸਪ ਕਹਾਣੀ ਅਤੇ ਸਾਡੇ ਉੱਤੇ ਹਮੇਸ਼ਾ ਆਪਣੇ ਪਿਆਰ ਨੂੰ ਬਣਾਈ ਰੱਖੋ। ਸਭ ਨੂੰ ਮੇਰੀਆਂ ਪਿਆਰ ਭਰੀਆਂ ਸ਼ੁਭ ਕਾਮਨਾਵਾਂ ਦੋਸਤੋ।